ਫਿਕਲ ਜੀ ਅੱਜ ਸਵੇਰੇ 4:30 ਤੋਂ ਜਿਹੜੀ ਭਾਰੀ ਬਰਸਾਤ ਕਨੰਡ ਕੋਸਤਵ ਨੰਗਲ ਦੇ ਇਲਾਕੇ ਚ ਹੋਈ ਹੈ ਤੇ ਪਰ ਪਹਾੜਾਂ ਦੇ ਨਾਲ ਖੱਡਾਂ ਦੇ ਜਿਹੜਾ ਹੈ ਉਹਦੇ ਚ ਕਾਫੀ ਪਾਣੀ ਆਇਆ ਚਰਨ ਗਗਾ ਖੱਡ ਖਾਸ ਕਰਕੇ ਲਮਲੇੜੀ ਦੇ ਪਿੰਡ ਦੇ ਵਿੱਚ ਬਣੀ ਪਿੰਡ ਦੇ ਵਿੱਚ ਜੱਜਰ ਇੱਥੇ ਜਿਹੜਾ ਪਾਣੀ ਆ ਉਹ ਖੁੱਸ ਗਿਆ ਇਹ ਸਾਈਫਨ ਸਾਫ਼ ਹੋਇਆ ਸੀ ਪਰ ਉਤੋਂ ਅਜਿਨਾ ਜਿਹੜੇ ਲੌਗਸ ਆਈਆਂ ਸ਼ਰਬਸ ਆਈਏ ਥਰੇ ਕਰਕੇ ਬੰਦ ਹੋ ਗਏ ਉਹਨੇ ਤੇ ਮੌਕੇ ਦੇ ਖੜ ਕੇ ਦੁਬਾਰਾ ਇਹਨੂੰ ਸਾਫ਼ ਕਰਵਾ ਕੇ ਤਾਂ ਕਿ ਪਿੰਡ ਦਾ ਜਿਹੜਾ ਪਾਣੀ ਹੈ ਉਹ ਲੈਵਲ ਉ ਘਟ ਸਕੇ ਨਾ ਕੁਝ ਕਰਾ ਨਹੀਂ ਨੁਕਸਾਨ ਵੀ ਹੋਇਆ ਅ ਇਹ ਜਿਹੜਾ 2-3 ਘੰਟੇ ਚ ਪਾਣੀ ਜਿਹੜਾ ਹੈ ਖੱਡਾਂ ਦਾ ਹੁਣ ਘਟਨਾ ਸ਼ੁਰੂ ਹੋ ਗਿਆ ਪਾਸ ਹੋ ਜੂਗਾ ਇਹਦੇ ਕਰਕੇ ਇੱਕਦਮ ਸਤਲੁਜ ਦਾ ਲੈਵਲ ਹੈ ਜਿਹੜਾ ਦੁਬਾਰਾ ਵਧਿਆ ਲੋਧੀਪੁਰ ਬੁਰਜ ਵੀ ਜਿਹੜਾ ਹੈ ਉੱਥੇ ਵੀ ਜਿਹੜੇ ਇੱਥੇ ਡੰਗੇ ਸੀ ਹੋਰ ਬੈਠੇ ਨੇ ਪਰ ਹਜੇ ਕੋਈ ਨੁਕਸਾਨ ਨਹੀਂ ਹੈ ਪਰ ਰਾਹ ਦੀ ਖਬਰ ਹੈ ਕਿ ਬਰਸਾਤਾਂ ਰੁਕ ਗਈ ਹੈ ਤੇ ਜਿਹੜਾ ਖੱਡਾਂ ਦਾ ਲੈਵਲ ਹੈ ਉਹ ਘਟਣਾ ਬੰਦ ਹੋ ਗਿਆ ਹੋ ਗਿਆ ਤੇ ਡੈਮ ਦਾ ਲੈਵਲ ਵੀ ਰਾਤ ਨੂੰ ਹੋਰ ਘਟਿਆ ਲਗਭਗ 1678.13 ਫੁੱਟ ਤੇ ਆ ਗਿਆ ਹੈ ਜੋ ਕੀ ਉਹ ਲਗਭਗ ਜਿਹੜਾ ਹੈ ਕੱਲ ਦੇ ਰੋਜ਼ ਵੀ ਪੁਆਇੰਟ ਕੁਝ ਚਾਈ ਪੁਆਇੰਟ ਅੱਜੀ ਘਟਿਆ ਪਰ ਉਹ ਲਗਾਤਾਰ ਘਟ ਰਿਹਾ ਹੈ ਤੇ ਜਿੰਨਾ ਪਾਣੀ ਡੈਮ ਤੋਂ ਛੱਡਿਆ ਜਾ ਰਿਹਾ ਸੀ ਉਨਾ ਹੀ ਛੱਡਿਆ ਜਾਊਗਾ ਤੇ ਉਸ ਦੇ ਨਾਲ ਜਿਹੜਾ ਹੈ ਹੁਣ ਇੱਕ ਰਾਹਤ ਦੀ ਖਬਰ ਹੈ